ਹਾਂਜੀ ਬਾਬਿਓ, ਕੀ ਹਾਲ ਚਾਲ ਹੋ? ਠੀਕ ਸਾਰੇ ਜਾਨਵਰ ਚ ਠੀਕ ਨੇ ਬਈ? ਤੇ ਹੁਣ ਬਈ ਥੋੜਾ ਜਿਹਾ ਫਰਕ ਆ ਮੱਛਰ ਨੂੰ, ਠੀਕ ਹੈ। ਰਾਤ ਬਹੁਤ ਮੱਛਰ ਸੀ ਹਨਾ ਬਾਬੇ ਬਈ, ਬਾਹਲਾ ਜ਼ਿਆਦੇ। ਤੁਹਾਨੂੰ ਪਤਾ ਸਟੋਰੀਆਂ ਦੇਖੀਆਂ ਹੋਣਗੀਆਂ ਮੈਨੇ, ਸਟੋਰੀ ਇੱਕੇ ਪਾਈ ਸੀਗੀ, ਬਾਹਲੀ ਬਾਹਲੀ ਨਹੀਂ। ਇੰਨਾ ਮੱਛਰ ਫਿਰਦਾ ਸੀ ਹਨਾ ਬਈ ਯਾਰ, ਬੱਚੇ ਨੂੰ ਚਿੰਬੜ ਰਿਹਾ ਸੀ ਯਾਰ ਆ ਇਹਨੂੰ। ਮੈਂ ਕਿਹਾ ਲੈ ਗਲਤ ਗੱਲ ਆ ਹਨਾ। ਤੇ ਹਾਂਜੀ ਮਿੱਤਰੋ, ਬਾਬਿਓ, ਸੱਜਣ ਮਿੱਤਰੋ, ਠੀਕ ਹੈ, ਜਾਨਵਰ ਬਹੁਤ ਸੋਹਣੇ ਫਿਰਦੇ ਨੇ ਅੱਜ ਵੀ, ਅੱਜ ਵੀ ਠੀਕ ਆ। ਪਰਸੋਂ ਵੀ ਵਧੀਆ ਫਿਰਦੇ ਸੀ, ਕੱਲ ਉਡਾਏ ਨਹੀਂ। ਤੇ ਜਿਹੜਾ ਆਪਣਾ ਬਈ ਕਾਲਾ ਚੀਨਾ, ਠੀਕ ਹੈ, ਗੁਲਾਬੀ ਬਗਲਾਂ ਵਾਲਾ, ਦੋਨੇ ਮਤਲਬ ਵੀ ਦੋਵੇਂ ਸੱਜੀ ਵੀ ਦੋਨੇ ਗੁਲਾਬੀ ਬਗਲਾਂ ਨੇ। ਉਹਦਾ ਮੈਨੂੰ ਕਾਰਨ ਹੀ ਪਤਾ ਲੱਗ ਗਿਆ ਬਈ ਕਿਉਂ ਨਹੀਂ ਉੱਡਦਾ ਸੀ ਉਹ, ਠੀਕ ਹੈ। ਇਹਦੇ ਕਰਕੇ ਨਹੀਂ ਉੱਡਦਾ ਸੀ ਉਹ। ਦਿਖਾਉਣਾ ਤੁਹਾਨੂੰ, ਇਹ ਆ ਬੈਠਾ, ਕਿੱਧਰ ਗਿਆ? ਆ ਸੀਗਾ। ਇਹਦੇ ਕਰਕੇ ਨਹੀਂ ਉੱਡਦਾ ਸੀ ਉਹ, ਬਾਹਰ ਨਾ ਆਇਓ ਆ, ਇਹਦੇ ਕਰਕੇ, ਠੀਕ ਆ। ਤੁਹਾਨੂੰ ਪਤਾ ਇਹ ਤਾਂ ਬਾਹਲਾ ਉੱਡ ਕੇ ਰਾਜੀ ਨਹੀਂ ਹੈਗਾ ਹਨਾ। ਇਹ ਤਾਂ ਪਹਿਲਾਂ ਪਹਿਲਾਂ ਇਹ ਤਾਂ ਸੋਹਣਾ ਉੱਡਿਆ ਹਨਾ ਬਈ ਇਹ। ਐਵੇਂ ਆਪਾਂ ਝੂਠ ਕਿਉਂ ਮਾਰੀਏ? ਜਦੋਂ ਕਢਾਇਆ ਕਢਾਇਆ ਸੀ ਉਦੋਂ ਵੀ ਗਰਮੀ ਹੈਗੀ ਸੀ ਥੋੜੀ ਜਿਹੀ, ਐਂ ਤਾਂ 30 31 31 ਸ਼ਾਇਦ ਹੁਣ 30 ਇੰਨੀ ਕੁ ਹੋਣਾ, ਬਾਕੀ ਮੈਂ ਟੈਂਪਰੇਚਰ ਉਹ ਦੇਖਿਆ ਨਹੀਂ ਹੈਗਾ ਬਾਈ ਹਨਾ। ਉਦੋਂ ਸੋਹਣਾ ਉੱਡਿਆ ਬਾਬੇ ਇਹ, ਤੇ ਹੁਣ ਵੀ ਨਹੀਂ ਉੱਡਦਾ, ਹੁਣ ਨਹੀਂ ਉੱਡ ਰਿਹਾ ਇਹ, ਪਤਾ ਨਹੀਂ ਹੁਣ ਤਾਂ ਚਲੋ ਫਰਕ ਹੈ। ਕਈ ਵਾਰ ਅਗਲੇ ਵਾਰ ਦੇਖ ਲਾਂਗੇ ਇਹਨੂੰ ਹਨਾ, ਜੇ ਅਗਲੀ ਵਾਰ ਵੀ ਨਹੀਂ ਉੱਡਿਆ ਫਿਰ ਦੇਖਦੇ ਆਂ। ਬਾਕੀ ਅਗਲੀ ਵਾਰ ਤਾਂ ਹੋਰ ਵੀ ਵਧੀਆ ਹੋ ਜਾਣਗੇ। ਤੇ ਜਾਨਵਰ ਬਾਹਲੇ ਉੱਚੇ ਆ ਰਹੇ ਨੇ ਆਪਣੇ, ਠੀਕ ਆ। ਮੈਨੂੰ ਐਂ ਡਰ ਲੱਗੀ ਜਾਂਦਾ ਹੁਣ ਮੈਂ ਚਿੱਟੀਆਂ ਵਾਲੀ ਵਾਲਾ ਕੰਮ ਨਾ ਹੋ ਜੇ ਇਹਨਾਂ ਨਾਲ, ਠੀਕ ਆ। ਜਿੰਨਾ ਇਹਨਾਂ ਨੇ ਉੱਡਣਾ 12, ਠੀਕ ਹੈ, 11:30, 12, 11 ਵੱਜ ਕੇ ਵੀ ਪਤਾ 5-6 ਮਿੰਟ ਹੋ ਗਏ, 5-6 ਮਿੰਟ ਕਬੂਤਰ ਫਿਰਦੇ ਨੇ। 7 ਵਜੇ ਪਤਾ ਨਹੀਂ ਕਿੰਨੇ ਵਜੇ ਉਡਾਏ ਸੀ। ਤੇ ਜਾਨਵਰ ਬਹੁਤ ਉੱਚੇ ਜਾ ਰਹੇ ਨੇ, ਠੀਕ ਹੈ। ਇੱਕ ਮਿੰਟ ਤੁਹਾਨੂੰ ਦਿਖਾਉਣਾ, ਦਿਖਾਇਆ ਉਰੀ ਲਟਣਾ ਪਊਗਾ ਨੀਚੇ। ਇਹ ਇੱਕ ਮਿੰਟ, ਮੈਨੂੰ ਵੀ ਨਹੀਂ ਦਿਖ ਰਹੇ, ਖੜ ਜੋ ਵੀ ਦਿਖਾਉਣਾ ਫਿਰ। ਇਹ ਕਬੂਤਰ ਅੱਜ ਸਾਫ਼ ਹੋ ਗਈ ਸੀ ਤਿੰਨੇ, ਠੀਕ ਆ। ਬੱਚਾ ਹੋ ਗਿਆ। ਉਹ ਤਾਂ ਮੈਂ ਰਾਤ ਨੂੰ ਮਤਲਬ ਵੀ 11, ਪਤਾ ਨਹੀਂ 11:30 ਵਜੇ ਆਉਣਾ ਹੁੰਦਾ ਮੈਂ, ਆ ਕੇ ਨਿਗਾਹ ਮਾਰਨੀ ਮਾਰਨੀ, ਜਦੋਂ ਇੱਕ ਦਿਨ ਪਹਿਲਾਂ ਹੀ ਮਾਰ ਲੈਂਦਾ ਜਦੋਂ ਉਡਾਉਣੇ ਹੁੰਦੇ ਨੇ ਬਾਬੇ ਵੀ ਮਤਲਬ ਕਿੰਨੇ ਕੁ ਦਾਣੇ ਨੇ। ਇੱਕ ਮਿੰਟ ਯਾਰ, ਦਿਖ ਨਹੀਂ ਰਹੇ ਜਾਨਵਰ ਬਈ।
ਬਾਈ ਯਾਰ ਦਿਖਦੇ ਤਾਂ ਹੈਗੇ ਨੇ ਜਾਨਵਰ, ਕੈਮਰੇ 'ਚ ਨਹੀਂ ਦਿਖਾ ਸਕਦਾ। ਜਦੋਂ ਹੀ ਕੈਮਰੇ 'ਤੇ ਦਿਖਾਉਣ ਲੱਗਾ ਉਹਦੀ ਪਾਸਾ ਵੱਟ ਕੇ। ਉਹ ਫਿਰਦੇ ਨੇ, ਉਹ ਫਿਰਦੇ, ਇਹ ਆਓ ਸੀਗੇ, ਉਹ ਫਿਰਦੇ ਬਾਈ ਹੁਣ ਦੀਗੇ। ਠੀਕ ਹੈ, ਤੇ ਜਾਨਵਰ ਤਿੰਨੇ ਫਿਰਦੇ ਨੇ। ਤੇ ਹਾਂ ਬਈ ਸੱਚ, ਜਿਹੜਾ ਆਪਣਾ ਮਤਲਬ ਵੀ ਉਹ ਮਤਲਬ ਟੁੰਡ ਵਾਲਾ ਰੰਗ ਕਰਿਆ ਹੋਇਆ ਜਿਹਦੇ ਇੱਕ ਗੁਲਾਬੀ ਘੰਡਾ, ਗੁਲਾਬੀ ਬੱਠਾ ਹਨਾ, ਹਰੀਆਂ ਕਾਂਤਾਂ ਨੇ, ਬਾਹਲਾ ਸੋਹਣਾ ਉੜਦਾ ਬਈ ਉਹ, ਹੁਣੇ ਤੋਂ ਹੀ ਦੇਖ ਲਓ ਹਨਾ, ਬਾਹਲਾ ਨਜਾਇਜ਼ ਹੀ ਜ਼ੋਰ ਬਹੁਤ ਲਾਉਂਦਾ ਹਨਾ। ਉਹ ਮੈਨੂੰ ਐਂ ਆ ਵੀ 11:30 ਮਤਲਬ ਬਣੇ ਵੱਧੇ ਟਾਈਮ ਕਰ ਜੇ। ਪੰਜਵੀਂ ਉਡਾਈ ਆ ਬਈ ਇਹਦੇ, ਪੰਜਵੀਂ। ਠੀਕ ਹੈ, ਠੀਕ ਆ ਬਾਬੇ। ਸੋਨੇ ਮਤਲਬ ਪਰਸੋਂ ਵਾਲਾ ਜੀ, ਪਰਸੋਂ ਵਲੌਗ ਬਣਾਇਆ ਤੀ, ਕੱਲ ਅਪਲੋਡ ਕਰਿਆ YouTube channel ਤੇ। ਠੀਕ ਆ, ਤੁਸੀਂ ਐਂ ਦੇਖੋ, ਪਰਸੋਂ ਉੱਡਿਆ 8 ਵਜੇ ਤੋਂ, 8 ਵੱਜ ਕੇ ਪਤਾ ਨਹੀਂ 14-15 ਤੇ ਛੱਡਿਆ ਸੀਗਾ, 11, 11:30 ਬਹਿ ਗਿਆ ਤੀ ਹਨਾ। ਪਰਸੋਂ ਹੀ ਬਹੁਤ ਸੋਹਣਾ ਉੱਡਿਆ, ਪਰਸੋਂ ਚੌਥੀ ਉਡਾਈ ਸੀ। ਠੀਕ ਆ, ਤੇ ਅੱਜ ਹੈਗੀ ਆ ਪੰਜਵੀਂ। ਅੱਜ ਛੱਡਿਆ ਸੀ 7 ਵੱਜ ਕੇ ਪਤਾ ਨਹੀਂ ਇੰਨੇ ਕੀ ਸੀ 16 ਸਾਲਾਂ ਤੇ। ਠੀਕ ਆ, ਅੱਜ ਹਲੇ ਤੱਕ ਫਿਰਦਾ। ਠੀਕ ਆ, ਬਾਕੀ ਦੇਖਦੇ ਆ 11:30, 12 ਦੇ ਵਿੱਚ ਵਿੱਚ ਬਹਿ ਜਾਂਦਾ ਹੁੰਦਾ ਊਂ ਤਾਂ ਇਹ। ਬਾਕੀ ਅੱਜ ਮੈਨੂੰ ਲੱਗਦਾ ਉੱਡੂਗਾ। ਉਹ ਫਿਰਦੇ ਬਈ, ਉਹ ਫਿਰਦੇ ਆ ਸੀਗੇ। ਠੀਕ ਹੈ, ਤੇ ਦੇਖਦੇ ਆ, ਦਿੰਦੇ ਆ ਤੁਹਾਨੂੰ ਅਪਡੇਟ ਬਈ ਕੀ ਬਣਦਾ। ਐਂਡ ਤੱਕ ਵਲੌਗ ਨਾਲ ਜੁੜੇ ਰਿਹਾ ਕਰੋ, ਟੁੱਟਿਆ ਨਾ ਕਰੋ। ਜਿਵੇਂ ਅੱਜ ਵਿਚਾਲਿਓ ਵਲੌਗ ਸੋਹਣੇ ਸੋਹਣੇ ਆਉਂਦੇ ਰਹਿਣਗੇ, ਠੀਕ ਹੈ, ਆਪਣੇ ਚੈਨਲ ਤੇ। ਵੱਜ ਕੇ 47 ਮਿੰਟ ਹੋ ਗਏ ਬਾਬੇ ਜੀ। ਠੀਕ ਹੈ, ਐਂ ਤਾਂ ਠੀਕ ਹੈਗਾ, ਥੋੜਾ ਜਿਹਾ ਹੋਰ ਇਹਨੂੰ ਦੇਖੀ। ਹਾਂ, ਤੇਰੀ ਭੈਣ ਨੂੰ ਮੁੰਡਿਆ। ਚਲੋ ਕੋਈ ਨਾ ਬਾਬੇ। ਤੇ ਬੋਰੀ ਗਿੱਲੀ ਕਰ ਰੱਖੀ ਆਪਾਂ ਨੇ, ਤੇ ਦੋ ਜਾਨਵਰ ਆਪਣੇ ਉੱਡ ਰਹੇ ਨੇ। ਸੱਚ ਹਾਂ, ਪੱਠਾ ਉਡਾਤਾ ਬਈ ਚਿੱਟੀਆਂ ਵਾਲਾ, ਇਹ ਦੋਵੇਂ ਗੁਲਾਬੀ ਵਾਲਾ ਆ ਫਿਰਦਾ। ਹੁਣ ਮਾੜਾ ਜਿਹਾ ਜਾ ਕੇ ਆਉਣਾ ਬਈ, ਠੀਕ ਆ। ਇੱਕ ਤਾਂ ਆਹ ਲਵੇ ਤੇ ਇੱਕ ਆਹ ਲਵੇ। ਆ ਕੇ ਦਿਖਾਉਣਾ ਹੁਣ ਜਾਨਵਰ ਉਹ ਫਿਰਦਾ।
ਇਹ ਉਹ ਸੀ। ਚਲੋ ਆਓ ਚੱਲਦੇ ਆਂ। ਬਾਬੇ ਪਾਣੀ ਪਿਆਤਾ ਬਈ, ਠੀਕ ਆ। ਤੇ ਧਿਆਨ ਚ ਆ ਮੈਂ ਉੱਚੀ ਕਰਤੀ ਜਾਲੀ, ਇੱਟਾਂ ਲਾ ਕੇ ਤਿੰਨ ਜਾਲੀਆਂ। ਤੇਰੀ ਭੈਣ, ਆਹ ਕਿਹੜਾ ਓਏ? ਇਹ ਤਾਂ ਪੜਾਕੀ ਮਾਰੀ ਜਾਂਦਾ ਸਿੱਧੀ। ਠੀਕ ਆ ਬਾਬੇ, ਤੇ ਹੁਣ ਇਹਨਾਂ ਵਾਸਤੇ ਦਾਣੇ ਭਿਓ ਦਈਏ ਦਾਣੇ। ਹੁਣ ਬਦਾਮ ਤਾਂ ਹੁਣ ਹੈ ਨਹੀਂ। ਉਹ ਦੇਖੋ ਬਈ ਗੋਲਾਂ ਦੇ ਬੱਚੇ। ਉਹ ਦੇਖੋ। ਚਲੋ ਵਧੀਆ, ਘਰ ਬਸ ਗਿਆ ਇਹਨਾਂ ਦਾ। ਪਹਿਲਾਂ ਪਤਾ ਨਹੀਂ ਕੀ ਹੋ ਗਿਆ ਸੀ ਜੀ। ਬਾਬੇ ਬਈ ਆਪਣਾ ਵਰਕ ਵੀ ਹੋ ਗਿਆ। ਆ ਦੇਖੋ, ਤੇ ਹਾਂ, ਪਰਸੋਂ ਵਾਲੀ ਡਾਈ ਦੇਖੋ ਬਈ, 8:14, 1:40, ਠੀਕ ਹੈ। ਮੈਨੂੰ ਅਰਸ਼ ਨੇ 5 ਮਿੰਟ ਕਹਿ ਕੇ ਵੀ 5 ਮਿੰਟ ਕਹਿੰਦਾ, ਮੈਂ 5 ਮਿੰਟ ਚ ਉਹਨੇ ਮੈਨੂੰ ਫੋਨ ਲਾਇਆ ਵੀ ਬਈ ਇੰਨਾ ਟਾਈਮ ਹੋ ਰਿਹਾ ਸੀ, ਠੀਕ ਆ। ਉਹਨੇ ਮੈਨੂੰ 45 ਤੇ ਫੋਨ ਲਾਇਆ, ਕਹਿੰਦਾ, ਮੈਂ ਪੁੱਛਿਆ ਵੀ ਕਿੰਨਾ ਕੁ ਚਿਰ ਹੋ ਗਿਆ ਬੈਠੇ ਨੂੰ, ਕਹਿੰਦਾ 5 ਕੁ ਮਿੰਟ ਹੋ ਗਏ। ਉਸ ਹਿਸਾਬ ਨਾਲ ਫਿਰ ਮੈਂ 40 ਲਿਖਤਾ ਉਰੇ, ਠੀਕ ਆ। 45 ਤੇ ਉਹਨੇ ਮੈਨੂੰ ਫੋਨ ਲਾਇਆ ਤੀ, ਮੈਂ ਉਰੇ 40 ਲਿਖਤਾ। 1:30 ਵਜੇ ਆ ਗਿਆ, 1.5 ਘੰਟਾ 10 ਮਿੰਟ। ਸੁੱਕੀਆਂ ਡਾਈਆਂ ਨੇ ਬਈ, ਠੀਕ ਆ, ਤਿੰਨੇ। ਤੇ ਡਾਈਆਂ ਤਾਂ ਪਹਿਲਾਂ ਵੀ ਵਧੀਆ ਹੋ ਗਈਆਂ, ਪਰ ਲਿਖਣਾ ਹੁਣ ਸਟਾਰਟ ਕਰਿਆ। ਤੇ 3 ਦਿਨਾਂ ਦੀ ਆਹ ਬੰਦ ਰਹਿ ਗਈ, ਇੱਕ ਆਹ ਰਹਿ ਗਈ ਕੱਲ੍ਹ, ਠੀਕ ਆ। ਤੇ ਆਹ ਵੀ ਬਹਿ ਗਿਆ, ਇਹ ਬਹੁਤ ਸੋਹਣਾ ਉੱਡਦਾ ਹਨਾ। ਉਹਦੇ ਆ ਦੇਖੋ, ਪਹਿਲੀ, ਨਾ ਨਾ, ਤੀਜੀ, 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 7:40, 10:12, ਵਧੀਆ। 8:14, 11, 11:30, ਆਹ 7:16 ਤੇ 11:45। ਦੇਖੋ ਕਿੰਨਾ ਸੋਹਣਾ ਉੱਡਦਾ ਹਨਾ। ਹਲੇ ਮੈਨੂੰ ਲੱਗਦਾ, ਖੜ੍ਹ ਜਾਓ, ਅੱਜ ਪੰਜਵੀਂ ਆ, ਪੰਜਵੀਂ, ਪੰਜਵੀਂ ਆ ਬਈ, ਠੀਕ ਆ। ਅੱਜ ਸੁੱਕਾ ਗਾ, ਸੁੱਕਾ ਬੱਚਾ, ਠੀਕ ਆ। ਤੇ ਇਹਦਾ ਤਾਂ ਕਰਦੇ ਨਹੀਂ ਹੈਗੇ। ਆਹ ਵੀ ਵਧੀਆ ਉੱਡ ਗਿਆ ਅੱਜ, ਠੀਕ ਆ। ਇਹਦਾ ਵੀ ਸੁੱਕਾ ਹੀ ਲਿਖ ਦਈਏ ਸਾਰਾ, ਸੁੱਕਾ, ਧੁਰ ਤੋਂ ਲੈ ਕੇ ਐਂਡ ਤੱਕ ਸੁੱਕਾ, ਠੀਕ ਹੈ। ਤੇ ਇਹ ਵੀ ਬਹੁਤ ਵਧੀਆ ਉੱਡਿਆ ਅੱਜ, ਠੀਕ ਹੈ। 7:16, 11:40। ਚਲੋ ਵਧੀਆ ਹਨਾ। ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ, ਖੜ੍ਹ ਜਾਓ। 11:45, ਠੀਕ ਆ। ਉਹ 40 ਤੇ ਆ ਗਿਆ ਸੀ। ਤੇ ਬਾਬੇ ਆਹ ਫਿਰਦੇ ਜਾਨਵਰ, ਠੀਕ ਹੈ। ਟਾਈਮ ਹੋ ਗਿਆ, ਖੜ੍ਹ ਜਾ, 11 ਵੱਜ ਕੇ 12 ਮਿੰਟ ਹੋ ਗਏ, ਠੀਕ ਹੈ। ਉਹ ਨਾ 12 ਵੱਜ ਕੇ 12 ਮਿੰਟ ਸੱਚ, 12 ਕਰੀ ਜਾਂਦਾ ਨਾ ਮੈਂ, ਉਹਦੇ ਕਰਕੇ ਭੁਲੇਖਾ। ਤੇ ਆਹ ਫਿਰਦਾ, ਆ ਸੀ, ਠੀਕ ਆ, ਜਿਹੜਾ ਸਭ ਤੋਂ ਵੱਧ ਜ਼ੋਰ ਲਾਉਂਦਾ। 35 ਆ ਬਈ ਅੱਜ, ਠੀਕ ਆ, ਟੈਂਪਰੇਚਰ। ਆ ਦੇਖੋ ਜਲੂਸ ਖਾਨਾ, ਸੱਚੀ ਮੈਂ ਸਾਫ਼ ਕਰਦੀ ਰਹਿ ਜਾਂਦਾ। ਤੇ ਦਾਣੇ ਯਾਰ ਇੰਨੇ ਕੁ ਧੋਏ ਨੇ, ਸਰ ਜੂਗਾ ਕੋ ਹੋਰ ਦੇਖੀਏ। ਚਲੋ ਦੇਖਦੇ ਆ, ਇਹਨਾਂ ਨੂੰ ਵੀ ਦੇਖੀਏ, ਪਾਣੀ ਪੂਣੀ ਸੁੱਕ ਲਿਆ। ਹਾਂ, ਇੱਕ ਵਾਰ ਹੋਰ ਪਿਆ ਦਈਏ ਬਾਬੇ। ਪੀ ਲਾ, ਪੀ ਲਾ, ਪੀ ਲਾ। ਬਸ, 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 ਬਸ। ਆ ਜਾ ਓਏ, ਪੀ ਲਾ। ਤੂੰ ਨਹੀਂ, ਚੱਲ ਉਧਰ ਚੱਲ। ਲੈ। ਬਸ। ਚਲੋ ਤੇ ਬਸ ਠੀਕ ਆ ਕੰਮ ਇਹਨਾਂ ਦਾ। ਤੇ ਹਾਂ ਸੱਚ ਬਈ, ਤੁਹਾਨੂੰ ਮੈਂ ਗੁਲਾਬੀ ਰੰਗ ਵਾਲਾ ਦਿਖਾਊਂਗਾ, ਗੁਲਾਬੀ ਕਾਂਤਾਂ ਵਾਲਾ ਦਿਖਾਊਂਗਾ ਤੁਹਾਨੂੰ ਮੈਂ। ਜਦੋਂ ਆਇਆ ਨਾ, ਪਾਣੀ ਨੂੰ ਮੂੰਹ ਨਹੀਂ ਲਾਉਣਾ ਉਹਨੇ। ਜੇ ਮੂਹਰੇ ਧੱਕੇ ਨਾਲ ਕਰੋਗੇ ਫੇਰ ਲਾਊਗਾ। ਉਹ ਦੇਖੋ ਬੱਚੇ, ਮੈਨੂੰ ਤਾਂ ਬੱਚੇ ਬਾਹਲੇ ਸੋਹਣੇ ਲੱਗਦੇ ਨੇ ਯਾਰ ਇਹਨਾਂ ਦੇ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਨਿੱਕਾ ਜਿਹਾ। ਠੀਕ ਆ, ਚਲੋ ਵਧੀਆ। ਚਲੋ ਬਾਬੇ, ਤੁਹਾਨੂੰ ਦਿੰਨੇ ਆ ਅਪਡੇਟ ਜੇ ਆਉਂਦੇ ਨੇ। ਲਓ ਜੀ ਬਾਬਿਓ, ਇੱਕ ਜਾਨਵਰ ਆਪਣੇ ਹੋਰ ਉਡਾਤਾ ਇਹਨਾਂ ਨਾਲ ਡੱਬਾ, ਠੀਕ ਆ। ਹਵਾ ਚੱਲ ਪਈ ਬਹੁਤ ਜ਼ਿਆਦੇ, ਮੈਂ ਕਿਹਾ ਚੱਲ ਇਹਦਾ ਵੀ ਲਵਾਈਏ ਜ਼ੋਰ। ਤੇ ਮੈਂ ਇੱਧਰ ਕਰੀ ਜਾਂਦਾ ਬਾਬਿਓ ਥੋੜਾ ਜਿਹਾ, ਤੁਹਾਨੂੰ ਪਤਾ ਹੀ ਆ ਕੀ ਆ, ਠੀਕ ਆ, ਸਮਝੋ ਬਸ। ਬਾਬਿਓ, ਹੁਣ ਪਿਆਤਾ ਵੀ ਡੱਕਵਾਂ ਪਾਣੀ। ਉਹ ਬਸ ਤੇਰੀ ਭੈਣ, ਇੰਨਾ ਪਾਣੀ ਪੀਆ ਕਰਦੇ ਨੇ ਓਏ, ਤੂੰ ਸਾਰੀ ਕੌਲੀ ਓ ਚੱਟ ਗਿਆ ਪਤੰਦਰਾ। ਠੀਕ ਆ ਬਈ, ਤੀਸਰੀ ਵਾਰ, ਤੀਜੀ ਵਾਰ ਹੁਣ ਡੱਕਵਾਂ ਸਿੱਧਾ, ਹਨਾ। ਪਹਿਲੀ ਵਾਰ ਮਾੜਾ ਜਿਹਾ ਦੋਨਾਂ ਨੂੰ, ਫਿਰ ਦੂਸਰੀ ਵਾਰ ਫੇਰ 1 ਕੁ ml, ਇੱਕ ਡੇਢ ਕੁ, ਹੁਣ ਡੱਕਵਾਂ, ਠੀਕ ਆ। ਤੇ ਜਾਨਵਰ ਬਈ ਫਿਰਦੇ ਨੇ ਆਪਣੇ, ਇੱਕ ਡੱਬਾ ਉਡਾਤਾ ਸੀ ਹਨਾ, ਵੀ ਜਾਣ ਦੇ ਨੂੰ ਵੀ ਹਨਾ। ਤੇ ਪੱਠਾ ਵੀ ਉੱਡੀ ਜਾਂਦਾ ਨਾਲ ਨਾਲ, ਤੇ ਬੱਚਾ ਵੀ ਉੱਡੀ ਜਾਂਦਾ ਬਈ ਸਵੇਰ ਦਾ, ਠੀਕ ਆ। ਗੁਲਾਬੀ ਕਾਂਤਾਂ ਵਾਲਾ ਜੀ ਬਾਬਿਓ, ਜੀ ਬਾਬਿਓ ਮਿੱਤਰੋ, ਠੀਕ ਆ। ਇੱਕ ਮਿੰਟ ਦਿਖਾਈਏ, ਇੱਕ ਮਿੰਟ। ਜਾਨਵਰ ਗਏ ਉੱਚੇ, ਠੀਕ ਆ। ਮੈਨੂੰ ਜਿਸ ਹਿਸਾਬ ਨਾਲ ਲੱਗਦੀ ਆ ਨਹੀਂ ਹੁਣ ਜੇ ਤਾਂ ਇੱਥੇ ਫਿਰਦੇ ਤੇ ਯਾਰ, ਇੱਕ ਤਾਂ ਧੁੱਪ ਵੀ ਐ ਪੈਂਦੀ ਆ ਨਾ, ਨਾਲੇ ਮੈਂ ਧੁੱਪ ਦੀ ਛਾਂ ਜਾਂ ਫਿਰ ਵੀ ਨਹੀਂ ਝੰਕ ਯਾਰ। ਇੱਕ ਮਿੰਟ। ਉਹ ਲੱਗ ਰਹੇ ਨੇ ਬਈ ਜਾਨਵਰ ਬਾਹਲੇ ਉੱਚੇ। ਹਾਂ, ਹਾਂ, ਹਾਂ।
ਉਹ ਸੀਗੇ, ਹਾਂ, ਦੀਖ ਗਏ। ਬਹੁਤ ਉੱਚੇ ਨੇ ਬਈ, ਕੈਮਰੇ 'ਚ ਪਤਾ ਨਹੀਂ ਕਿਵੇਂ ਕੈਪਚਰ ਹੋ ਗਏ। ਉਹ ਸੀਗੇ, ਆ ਸੀ, ਆ ਸੀ, ਆ ਸੀ, ਆ ਸੀ। ਦੇਖੋ ਬਈ, ਇਹ ਉਹ ਦੇਖੋ ਕਿੰਨੇ ਉੱਚੇ ਨੇ। ਇੱਕ ਮਿੰਟ, ਫੇਰ ਗਾਇਬ ਹੋ ਗਏ। ਚਲੋ ਜਾਨਵਰ ਦਿਖਾਤੇ ਤੁਹਾਨੂੰ, ਹਨਾ। ਹੁਣ ਪੀ ਆਪਦੀ ਸਪਰਾਈਟ ਆ ਬਈ। 12 ਵੱਜ ਕੇ 54 ਮਿੰਟ, ਠੀਕ ਆ। ਤੇ ਇੱਕ ਤਾਂ ਵਜਾ ਦੇਣਗੇ ਪੱਕਾ। 6 ਕੁ ਮਿੰਟ ਰਹਿ ਗਏ ਬਸ 1 ਵੱਜਣ ਚ। ਜਮਾ ਓਕੇ ਉੜਦਾ ਬਈ ਯਾਰ, ਹਨਾ, ਬੜਾ ਜ਼ਿਆਦਾ ਜ਼ੋਰ ਲਾਉਂਦਾ, ਹਨਾ। ਜਿਹੜਾ ਆਪਣਾ ਆਹ ਦੋਵੇਂ ਗੁਲਾਬੀਆਂ ਵਾਲਾ, ਕਾਂਤਾਂ ਵਾਲਾ, ਬੜਾ ਜ਼ਿਆਦਾ ਜ਼ੋਰ ਲਾਉਂਦਾ। ਇਹਨੂੰ ਜੇ ਬਈ ਆਪਾਂ ਬਾਜੀ ਵੀ ਛੱਡ ਦਈਏ ਨਾ, ਬਾਜੀ 'ਚ ਜੇ ਮੰਨ ਕੇ ਚੱਲੋ ਐਂਡ ਵਾਲੇ ਕਬੂਤਰ ਰਹਿ ਗਏ ਜਿਹੜੇ ਆ ਰਹੇ ਨੇ ਬਈ, ਹਨਾ, ਸ਼ਾਮਲ ਹੋ ਰਹੇ ਨੇ, ਜੇ ਉਹਨਾਂ ਵਿੱਚ ਵੀ ਫਿਰੀ ਗਿਆ ਨਾ ਇਹ, ਚਾਹੇ ਇਹਨੂੰ 4 ਵਜੇ ਤੱਕ ਫਿਰਾਈ ਚੱਲ, ਤਾਂ ਵੀ ਫਿਰੀ ਜਾਊਗਾ ਇਹ। ਇੰਨੀ ਇਹ 'ਚ ਉਹ ਆ, ਦੇਖ ਲਓ ਐਨਰਜੀ। ਨਹੀਂ ਕੋਈ ਜਾਨਵਰ ਐਂ ਹੁੰਦਾ ਜਿਵੇਂ ਆਹ ਦੇਖੋ, ਇਹਦਾ ਭਰਾ, ਆਹ ਭਾਈ ਬੱਚਾ ਕਾਲਾ ਚੀਨਾ, ਇਹ ਵੀ ਨਾਲ ਹੀ ਨਿਕਲਿਆ, ਇਹਦੇ ਨਾਲ ਹੀ ਇਹ 11:30 ਵਜੇ ਆ ਗਿਆ। ਦੇਖੋ, ਉਹ ਸੀ ਜਾਨਵਰ, ਉਹ ਸੀ। ਠੀਕ ਆ, ਤੁਸੀਂ ਐਂ ਦੇਖੋ, ਉਹ ਨਹੀਂ ਉੱਡਦਾ, 11:30 ਵਜੇ ਆ ਜਾਂਦਾ ਉਹ, ਹਨਾ। ਇਹਨੂੰ ਜਿੰਨਾ ਮਰਜ਼ੀ ਦਬਾਈ ਜਾਓ, ਉੱਡੀ ਜਾਊਗਾ ਇਹ, ਪਤਾ ਨਹੀਂ, ਹਨਾ। ਹੁੰਦਾ ਕਈ ਵਾਰ ਜਾਨਵਰ ਦੇ ਫੁਰਤੀ ਹੁੰਦੀ ਆ, ਹਨਾ, ਸ਼ੁਰੂ ਸ਼ੁਰੂ ਤੋਂ। ਤੇ ਕੁਛ ਬਦਾਮ ਪੈਂਦੇ ਨੇ, ਹਨਾ, ਬਦਾਮਾਂ ਨਾਲ ਵੀ ਫਰਕ ਪੈਂਦਾ ਵੀ ਬਹੁਤ ਜ਼ਿਆਦਾ। ਹੁਣ ਮੈਂ ਝੂਠ ਮਾਰਾਂ, ਬਦਾਮ ਕਣਕ ਬਹੁਤ ਜ਼ਰੂਰੀ ਆ, ਕਣਕ ਜ਼ਿਆਦਾ ਜ਼ਰੂਰੀ ਆ, ਬਦਾਮ ਤਾਂ ਚੱਲ ਪੈਂਦੇ ਨੇ ਕੋਈ ਨਾ। ਤੇ ਚਲੋ ਬਈ, ਕਰਦੇ ਸ਼ੇਅਰ ਤੁਹਾਡੇ ਨਾਲ। ਇਹਦਾ ਨਿਗਾਹ ਰੱਖਣੀ ਪਊ, ਬਾਹਲੇ ਉੱਚੇ ਜਾ ਰਹੇ ਨੇ, ਹਨਾ। ਦਿਖ ਤਾਂ ਮੈਨੂੰ ਰਹੇ ਆ, ਉਹ ਦਿਖ ਰਹੇ ਨੇ ਹੁਣ ਵੀ। ਖੜ੍ਹ ਜਾਓ, ਇਹ ਖੜ੍ਹ ਜਾਓ, ਇਹ ਉਹ ਸੀਗੇ। ਖੜ੍ਹ ਜਾਓ ਯਾਰ। ਆਹ ਕੀ ਆ ਓਏ? ਮੈਨੂੰ ਲੱਗਦਾ ਬੈਰੀ ਆ। ਹੈਂ? ਕਬੂਤਰ ਆ। ਬਾਬੇ, 1 ਵੱਜ ਗਿਆ, 1 ਵੱਜ ਕੇ 2 ਮਿੰਟ ਹੋ ਗਏ ਤੇ ਜਾਨਵਰ ਕੋਈ ਵੀ ਨੀਵਾਂ ਨਹੀਂ ਆਇਆ, ਉੱਚੀ ਖੜੇ ਨੇ। ਤੇ ਥੋੜੇ ਆਪਾਂ ਯਾਰ ਜਿਹੜੇ ਗੰਡੇ ਪਏ ਨੇ ਨਾ, ਇਹਦਾ ਅੰਦਰ ਲੈ ਆਈਏ, ਕਰ ਦਈਏ ਸਾਰਾ। ਤੇ ਬਾਕੀ ਜਦੋਂ ਬਹਿੰਦੇ ਨੇ ਦਿਖਾਉਣੇ। ਇੱਕ ਮਿੰਟ, ਨਿਗਾਹ ਤਾਂ ਮਾਰਨੀ ਜ਼ਰੂਰੀ ਆ ਬਈ, ਹਵਾ ਚੱਲ ਪਈ ਕਿ ਨਹੀਂ?
ਜਾਨਵਰ ਤੁਹਾਨੂੰ ਮੈਂ ਦੱਸਦਾ ਬਈ, ਹਨਾ, ਜਾਨਵਰ ਵੀ ਫੇਰ ਹੀ ਉੱਡਦਾ। ਮੈਂ ਸ਼ਾਇਦ ਇਹ ਪਹਿਲਾਂ ਵੀ ਗੱਲ ਕਹੀ ਸੀ, ਜਾਨਵਰ ਵੀ ਫੇਰ ਹੀ ਉੱਡਦਾ ਜੇ ਤੁਸੀਂ ਉਹਦੇ ਜਾਨਵਰ ਦੇ ਨੀਚੇ ਬੈਠੇ ਹੋਵੋਗੇ। ਜੇ ਮੰਨ ਕੇ ਚੱਲ ਜਿਵੇਂ ਜਾਨਵਰ ਉੱਤੇ ਉੱਡ ਰਹੇ ਨੇ, ਆਪਾਂ ਉਹਦੀ ਨਿਗਰਾਨੀ 'ਚ, ਜਾਨਵਰ ਥੱਲੇ ਪੈ ਕੇ ਉੱਡਦਾ ਬਈ, ਠੀਕ ਆ। ਆਪਾਂ ਨੂੰ ਵੀ ਸੇਕਣੀ ਪੈਂਦੀ ਆ ਧੁੱਪ 'ਚ, ਫੇਰ ਹੀ ਉੱਡਦਾ ਜਾਨਵਰ। ਐ ਨਹੀਂ ਹੈਗਾ ਵੀ ਓਲੇ ਮਾਰਤੇ 4, 5, 7, 8 ਨੂੰ, ਹਨਾ, ਬੈੱਡ ਤੇ ਪੈ ਗਏ ਆਪਾਂ ਜਾਂ ਮੰਜੇ ਤੇ, ਹਨਾ, ਜਾਂ ਕਿਤੇ ਵਗ ਗਏ ਉਹਨਾਂ ਪਰਾਂ। ਇਹ ਕੰਮ ਕਰਨਾ ਨਹੀਂ ਚਾਹੀਦਾ। ਜਾਨਵਰ ਤੇ ਨਿਗਾਹ ਰੱਖੋ ਤੇਰੀ। ਚਲੋ ਕੋਈ ਨਾ, ਹਵਾ ਚੱਲ ਪਈ ਵੀ ਬਹੁਤ ਯਾਰ। ਜਾਨਵਰ ਆ ਜਾਂਦੇ, ਮੈਂ ਕਹਿਣਾ ਸੀ ਯਾਰ, ਫਿਰ ਕੀ ਹੁੰਦਾ ਹਨਾ। ਇੱਕ ਤਾਂ ਉੱਚੇ ਬਾਹਲੇ ਵਗ ਗਏ ਅੱਜ। ਇੱਕ ਮਿੰਟ ਬਈ, ਕਰਦੇ ਆ ਸ਼ੇਅਰ। ਉਹ ਫਿਰਦੇ ਆ, ਫਿਰਦੇ ਆ, ਗਏ, ਆ ਗਏ, ਆ ਗਏ, ਆ ਗਏ। ਆ ਸੀ, ਆ ਫਿਰਦਾ ਚੋਬਰ ਬੁਕਦਾ। ਠੀਕ ਹੈ, ਚਲੋ ਕਰਦੇ ਆ ਸ਼ੇਅਰ ਬਈ। ਜਾਨਵਰ ਬੈਠੂ ਬੈਠੂ ਕਰੀ ਜਾਂਦੇ ਨੇ। ਇੱਕ ਮਿੰਟ, ਆ ਦੇਖੋ। ਚੱਲ ਬਹਿ ਜਾਓ, ਬਹਿ ਜਾਓ, ਬਹਿ ਜਾਓ, ਹਵਾ ਚੱਲ ਰਹੀ ਹੈ ਵਾਧੂ, ਹਨਾ। ਉਹ ਸਵੇਰ ਦਾ ਫਿਰਦਾ ਵਿਚਾਰਾ, ਉਹਦਾ ਨਾ ਜ਼ੋਰ ਲੱਗ ਜੇ ਕਿਤੇ, ਲੋਟ ਨਹੀਂ ਖਾਂਦਾ ਫਿਰ ਇਹ। ਕਈ ਵਾਰ ਬਾਹਲਾ ਜ਼ੋਰ ਲਾ ਦਿੰਦਾ ਕਬੂਤਰ, ਸੁਰਤ ਚੋਂ ਬਾਹਰ ਹੋ ਜਾਂਦਾ। ਆਏ ਆਏ, ਲਓ ਜੀ, ਹਾਂ ਦੇ ਚੋਪਰ। ਹਾਂ, ਉਹ ਰੀਲ ਨਹੀਂ ਦੇਖੀ ਬਾਬੇ। ਹਾਏ ਹਾਏ ਹਾਏ, ਗਰਮੀ ਗਰਮੀ। ਲਓ ਜੀ। ਦੇਖ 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 ਦੇਖ, ਠੱਪੇ ਦੇਖ ਕਿਵੇਂ ਮਾਰਦਾ, ਤੱਕ ਤੱਕ ਤੱਕ, ਜਿਵੇਂ ਬੰਦੂਕ ਨਹੀਂ ਨਿਕਲਦੀ ਹੁੰਦੀ ਗੋਲੀਆਂ, ਐ ਮਾਰਦਾ। ਓਏ ਆਇਓ, ਹਵਾ ਦੇਖਿਓ ਵੀ ਹਵਾ। ਆ ਦੇਖੋ, ਆਇਓ ਬਾਬਾ ਵੀ। ਪੱਠੇ ਪੁੱਠੇ ਇਹ ਉਧਰ ਬੈਠਣ ਦੀ ਕਰੀ ਜਾਂਦੇ ਨੇ ਚੱਸ। ਪੱਠੇ ਦਾ ਲੱਗ ਰਿਹਾ ਬਾਹਲਾ ਜ਼ੋਰ। ਆਪਾਂ ਐ ਕਰਦੇ ਆ, ਛਤਰੀ ਉੱਚੀ ਜਿਹੀ ਕਰਕੇ ਬਿਠਾ ਲੈ। ਲਓ ਜੀ ਬਾਬੇ ਬਈ, ਦਾਣੇ ਆ ਗਏ ਭਿਓਏ ਹੋਏ, ਠੀਕ ਆ। ਤੇ ਇਹਨਾਂ ਨੂੰ ਰੱਖੀਏ ਦੋਨਾਂ ਨੂੰ। ਬਾਬੇ ਬਦਾਮ ਆਪਣੇ ਲਵੇ ਹੈ ਨਹੀਂ ਬਈ। ਓਏ ਹੌਲੀ ਖਾ ਲਓ ਚੁੱਪ ਚਪੀਤੇ, ਠੀਕ ਆ ਬਈ। ਇਹਨਾਂ ਨੂੰ ਮੈਂ ਤਾਂ ਰੱਖ ਤੇ, ਫਿਰ ਬਾਅਦ ਚ ਲੜਨਗੇ ਹਨਾ। ਮੈਂ ਕਿਹਾ ਚੱਲ ਰੱਖ ਦਈਏ ਇਹਨਾਂ ਨੂੰ, ਇਹਨਾਂ ਦਾ ਕੰਮ ਨਿਬੇੜੀਏ ਵੀ, ਮਤਲਬ ਰੱਖ ਕੇ ਦਾਣੇ ਇਹਨਾਂ ਨੂੰ ਖੁੱਡੇ ਛੱਡ ਦਾਂਗੇ ਬਾਅਦ ਚ। ਤੇ ਜਾਨਵਰ ਬਈ ਹਲੇ ਵੀ ਨਹੀਂ ਆ ਰਹੇ ਹਨਾ, ਲੜਦੇ ਜ਼ਰੂਰ ਫਿਰਦੇ ਨੇ। ਆਹ ਦੇਖੋ ਤਿੰਨ ਆ ਨਹੀਂ ਰਹੇ ਪਰ। ਇੱਕ ਮਿੰਟ, ਟਾਈਮ ਹਟ ਜਾ, 1:30 ਵੱਜਣ ਵਾਲਾ ਬਈ, 1 ਵੱਜ ਕੇ 26 ਮਿੰਟ ਹੋ ਗਏ, ਠੀਕ ਹੈ। ਓਏ ਆਇਓ, ਮਾਰ ਮਾਰ ਦੇਖ ਲਿਆ, ਫਿਰ ਵੀ ਨਹੀਂ ਬਈ। ਕੁਛ ਹਵਾ ਨਹੀਂ ਬੈਠਣ ਦਿੰਦੀ ਤੁਹਾਨੂੰ, ਮੈਂ ਝੂਠ ਮਾਰਾਂ।
ਜੀ। ਲਓ ਜੀ, ਲਓ ਜੀ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਬਹਿ ਗਿਆ, ਠੀਕ ਹੈ। ਹਾਏ ਓਏ, ਮੂੰਹ ਪੱਟਿਆ ਕਿ ਨਹੀਂ? ਨਾ ਬਈ, ਦੇਖੋ, ਆ ਬੈਠਾ ਸਾਡੇ ਸਾਹਮਣੇ ਲਾਈਵ 'ਚ। ਆ ਦੇਖੋ, ਡੱਬੇ ਨੇ ਜ਼ਰੂਰ ਮੂੰਹ ਪੱਟ ਰੱਖਿਆ, ਪਤੰਦਰ ਨੇ ਇਹਨੇ ਨਹੀਂ ਪੱਟਿਆ। ਪਤਾ ਨਹੀਂ ਕੀ ਖਾਂਦਾ ਹਨਾ ਜਾਨਵਰ ਇਹ, ਪਤਾ ਨਹੀਂ ਕਿਹੜੀ ਬਲੱਡ ਲਾਈਨ ਤੱਤੀ ਆ। ਕਰਦੀ ਏ ਬਈ ਵਰਕ ਜਿਹੜਾ ਕਰਨ ਵਾਲਾ ਕਾਪੀ ਵਾਲਾ ਹਨਾ। ਇਹ ਕਾਪੀ ਤਾਂ ਉਹ ਕਰ ਦਿੰਨੇ ਆ ਵੀ ਟਾਈਮ ਟੂਮ ਜਾਂ ਕਈ ਵਾਰ ਹਨਾ, ਪਰ ਨਾ ਜੇ ਮੰਨ ਕੇ ਚਲੋ ਪੁਰਾਣੀਆਂ ਡਾਈਆਂ ਦੇਖਣੀਆਂ ਪੈ ਜਾਂਦੀਆਂ ਨੇ। ਆਹ ਦੇਖੋ, ਇੰਨਾ ਸੋਹਣਾ ਉੱਡਦਾ ਸੀਗਾ, ਫੁਕਰੀ ਮਾਰਨ ਵਾਸਤੇ ਨਹੀਂ ਆਊਂ ਆਮ। ਆ ਗਿਆ ਇਹ 1 ਵੱਜ ਕੇ 27 ਮਿੰਟਾਂ ਤੇ, 27 AM। ਠੀਕ ਹੈ, ਓਕੇ।